ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਧਿਆਨ ਦੇਣ, ਚਾਹ 'ਚ ਪਹਿਲਾਂ ਕੀ ਪਾਈਏ, ਦੁੱਧ, ਖੰਡ ਜਾਂ ਪੱਤੀ? ਨੜਿਨਵੇਂ ਪ੍ਰਤੀਸ਼ਤ ਲੋਕ ਨਹੀਂ ਜਾਣਦੇ ਇਹ ਗੋਲਡਨ ਰੂਲ। ਸਵੇਰ ਦੀ ਪਹਿਲੀ ਕਿਰਨ ਨਾਲ ਇਸ ਜਿਸ ਚੀਜ਼ ਦੀ ਸਭ ਤੋਂ ਵੱਧ ਤਲਬ ਹੁੰਦੀ ਹੈ, ਉਹ ਹੈ ਇੱਕ ਪਿਆਲੀ ਗਰਮਾ-ਗਰਮ ਚਾਹ। ਇਹ ਸਿਰਫ਼ ਇੱਕ ਪੀਣ ਵਾਲਾ ਪਦਾਰਥ ਨਹੀਂ, ਸਗੋਂ ਸਾਡੇ ਦੇਸ਼ ਦਾ ਨੈਸ਼ਨਲ ਇੰਪੋਰਟੇਸ਼ਨ ਹੈ, ਜੋ ਦਿਨ ਦੀ ਸ਼ੁਰੂਆਤ ਤੋਂ ਲੈ ਕੇ ਰਾਤ ਦੀ ਥਕਾਵਟ ਮਿਟਾਉਣ ਤੱਕ ਸਾਡੇ ਜੀਵਨ ਦਾ ਇੱਕ ਅਟੁੱਟ ਹਿੱਸਾ ਬਣ ਚੁੱਕਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਢਾਬੇ ਜਾਂ ਕਿਸੇ ਖਾਸ ਦੋਸਤ ਦੇ ਹੱਥ ਦੀ ਚਾਹ ਵਿੱਚ ਅਜਿਹਾ ਕੀ ਜਾਦੂ ਹੁੰਦਾ ਹੈ ਜੋ ਤੁਹਾਡੀ ਚਾਹ ਵਿੱਚ ਨਹੀਂ ਆ ਪਾਉਂਦਾ? ਚਾਹ ਬਣਾਉਣ ਦੀ ਕਲਾ, ਜੀ ਹਾਂ, ਇਹ ਇੱਕ ਕਲਾ ਹੈ ਜਿਸ ਵਿੱਚ ਕਦੋਂ, ਕੀ ਅਤੇ ਕਿਵੇਂ ਪਾਉਣਾ ਹੈ, ਇਹੀ ਸਵਾਦ ਹੀ ਸਾਰੀ ਸਾਰੀ ਖੇਡ ਤੈਅ ਕਰਦਾ ਹੈ। ਚਲੋ ਅੱਜ ਅਸੀਂ ਤੁਹਾਨੂੰ ਚਾਹ ਬਣਾਉਣ ਦੀ ਇਸ ਉਸ ਵਿਧੀ ਨਾਲ ਦੱਸਦੇ ਹਾਂ, ਜਿਸ ਨਾਲ ਤੁਹਾਡੀ ਚਾਹ ਨਾ ਸਿਰਫ਼ ਗਾੜ੍ਹੀ ਅਤੇ ਸਵਾਦਿਸ਼ਟ ਬਣੇਗੀ, ਸਗੋਂ ਪੀਣ ਵਾਲਾ ਹਰ ਸ਼ਖਸ ਤੁਹਾਡੀ ਤਾਰੀਫ਼ ਕੀਤੇ ਬਿਨਾਂ ਨਹੀਂ ਰਹਿ ਸਕੇਗਾ। ਜ਼ਿਆਦਾਤਰ ਲੋਕ ਸੋਚਦੇ ਹਨ ਕਿ ਚਾਹ ਬਣਾਉਣਾ ਬੱਚਿਆਂ ਦੀ ਖੇਡ ਹੈ, ਪਰ ਗਲਤ ਤਰੀਕੇ ਨਾਲ ਬਣੀ ਸਿਰਫ਼ ਸਵਾਦ ਹੀ ਨਹੀਂ ਵਿਗਾੜਦੀ, ਸਗੋਂ ਤੁਹਾਡੀ ਸਿਹਤ ਅਤੇ ਮੂਡ 'ਤੇ ਵੀ ਨਕਾਰਾਤਮਕ ਪ੍ਰਭਾਵ ਪੈ ਸਕਦਾ ਹੈ। ਇਸ ਗੱਲ ਇਹ ਗੈਸ, ਐਸਿਡਿਟੀ ਅਤੇ ਬੇਚੈਨੀ ਦਾ ਕਾਰਨ ਬਣ ਸਕਦੀ ਹੈ। ਉੱਥੇ ਹੀ ਸਹੀ ਢੰਗ ਨਾਲ ਬਣਾਈ ਗਈ ਇੱਕ ਪਿਆਲੀ ਚਾਹ ਤੁਹਾਨੂੰ ਤਾਜ਼ਗੀ, ਊਰਜਾ ਅਤੇ ਇੱਕ ਬਿਹਤਰੀਨ ਮੂਡ ਦੇ ਸਕਦੀ ਹੈ। ਇਸ ਇਹ ਇਸ ਰਾਹੀਂ ਇਹ ਰੱਖੀ ਉਸ ਵਿਧੀ ਜੋ ਤੁਹਾਡੀ ਸਧਾਰਨ ਚਾਹ ਨੂੰ ਅਸਾਧਾਰਨ ਬਣਾ ਦੇਵੇਗੀ। ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਆਪਣੀ ਲੋੜ ਅਨੁਸਾਰ ਪਾਣੀ ਅਤੇ ਉਸ ਨੂੰ ਉਬਾਲ ਉਬਲਣ ਲਈ ਰੱਖ ਦਿਓ। ਸਭ ਤੋਂ ਮਹੱਤਵਪੂਰਨ, ਜਦੋਂ ਪਾਣੀ ਵਿੱਚ ਉਬਾਲ ਆ ਜਾਵੇ, ਉਦੋਂ ਹੀ ਉਸ ਵਿੱਚ ਕੁੱਟਿਆ ਹੋਇਆ ਅਦਰਕ ਅਤੇ ਇਲਾਇਚੀ ਪਾਓ। ਠੰਡੇ ਪਾਣੀ ਵਿੱਚ ਅਦਰਕ ਪਾਉਣ ਨਾਲ ਚਾਹ ਕੌੜੀ ਹੋ ਸਕਦੀ ਹੈ। ਇਹਨਾਂ ਮਸਾਲਿਆਂ ਨੂੰ ਲਗਾਤਾਰ ਦੋ ਤਿੰਨ ਮਿੰਟ ਤੱਕ ਉਬਲਣ ਦਿਓ ਤਾਂ ਜੋ ਉਹਨਾਂ ਦਾ ਪੂਰਾ ਅਰਕ ਪਾਣੀ ਵਿੱਚ ਘੁਲ ਜਾਵੇ। ਇਹੀ ਤੁਹਾਡੀ ਚਾਹ ਦਾ ਅਸਲੀ ਸਵਾਦ ਆਧਾਰ ਹੈ। ਜਦੋਂ ਮਸਾਲਿਆਂ ਦਾ ਪਾਣੀ ਵਿੱਚ ਚੰਗੀ ਤਰ੍ਹਾਂ ਮਿਲ ਜਾਵੇ, ਤਦ ਤੱਕ ਤਦ ਉਹ ਪੱਤੀ ਪਾਓ। ਇਸ ਨੂੰ ਵੀ ਲਗਭਗ ਦੋ ਮਿੰਟ ਤੱਕ ਉਬਾਲ ਦਿਓ, ਜੋ ਪੱਤੀ ਦਾ।